ਨਵਾਂ ਸ਼ਹਿਰ ਦੇ ਤਹਿਸੀਲ ਬਲਾਚੌਰ ਦੇ ਅਧੀਨ ਆਉਂਦੇ ਥਾਣਾ ਕਾਠਗੜ੍ਹ ਵਿਖੇ ਪੁਲਿਸ ਨੇ ਇੱਕ ਮੁਲਜ਼ਮ ਦੇ ਕੋਲੋਂ 1005 ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਅਤੇ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਹਿਯੋਗੀ ਕਾਠਗੜ੍ਹ ਤੋਂ ਪੱਤਰਕਾਰ ਸੁਖਦੇਵ ਸਿੰਘ ਪਨੇਸਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਰਹੇ ਹਨ ਤੇ ਜਾਣਕਾਰੀ ਸਾਂਝੀ ਕਰਨਗੇ।
ਸੁਖਦੇਵ ਜੀ, ਕੀ ਜਾਣਕਾਰੀ ਹੈ?
ਮੋਹਿਤ ਜੀ, ਸਤਿ ਸ੍ਰੀ ਅਕਾਲ। ਅੱਜ ਥਾਣਾ ਕਾਠਗੜ੍ਹ ਦੇ ਮੁਖੀ ਐਸਐਚਓ ਸਰਦਾਰ ਪਵਿੱਤਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਬੀਤੇ ਦਿਨ ਅਸੀਂ ਆਸਰੋਂ ਹਾਈਟੈਕ ਨਾਕੇ ਤੇ ਭੈੜੇ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਸੀ ਬੱਸਾਂ ਰੋਕ ਕੇ, ਤਾਂ ਇੱਕ ਬੱਸ ਜੋ ਚੰਡੀਗੜ੍ਹ ਸਾਈਡ ਤੋਂ ਆ ਰਹੀ ਸੀ, ਉਸ ਬੱਸ ਦੇ ਦੌਰਾਨੇ ਚੈਕਿੰਗ ਇੱਕ ਮੋਨਾ ਵਿਅਕਤੀ ਬੱਸ ਵਿੱਚੋਂ ਉਤਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਹੱਥੋਂ ਇੱਕ ਲਿਫਾਫਾ ਗਿਰ ਗਿਆ, ਜਿਸ ਵਿੱਚ ਪੱਤੇ ਸਨ ਨਸ਼ੀਲੀਆਂ ਗੋਲੀਆਂ ਦੇ, ਉਹ ਪੱਤੇ ਖਿਲਰ ਗਏ। ਸ਼ੱਕ ਦੀ ਬਿਨਾ ਤੇ ਪੁਲਿਸ ਨੇ ਉਸ ਨੂੰ ਮੌਕੇ ਤੇ ਕਾਬੂ ਕਰ ਲਿਆ ਅਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਪਾਸੋਂ 1005 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਅਤੇ ਉਸ ਵਿਅਕਤੀ ਦਾ ਨਾਮ ਪਤਾ ਪੁੱਛਣ ਤੇ ਉਸਨੇ ਆਪਣਾ ਨਾਮ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਵਾਸੀ ਪਿੰਡ ਚੱਕ ਸਿੰਘਾ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੱਸਿਆ ਹੈ ਅਤੇ ਮਾਨਯੋਗ ਐਸਐਚਓ ਸਾਹਿਬ ਨੇ ਇਹ ਵੀ ਦੱਸਿਆ ਹੈ ਕਿ ਇਹਦੇ ਪਾਸ ਹੋਰ ਵੀ ਪੁੱਛਗਿੱਛ ਦੌਰਾਨ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਜੀ।
ਕੀ ਸੁਖਦੇਵ ਜੀ, ਇਸ ਮੁਲਜ਼ਮ ਦੇ ਖਿਲਾਫ ਹੋਰ ਵੀ ਪਹਿਲਾਂ ਮੁਕੱਦਮੇ ਦਰਜ ਸਨ?
ਨਹੀਂ ਜੀ, ਐਸਐਚਓ ਸਾਹਿਬ ਨੇ ਦੱਸਿਆ ਕਿ ਇਸ ਦੇ ਪਾਸ ਜੇ ਪਤਾ ਲੱਗੇਗਾ ਦੌਰਾਨੇ ਪੁੱਛਗਿੱਛ ਤੇ। ਫਿਲਹਾਲ ਉਸ ਮੁਲਜ਼ਮ ਨੇ ਦੱਸਿਆ ਕਿ ਮੈਂ ਇਹ ਨਸ਼ੇ ਕਰਨ ਦਾ ਆਦੀ ਸੀ, ਮੈਂ ਆਪਣੇ ਨਸ਼ਿਆਂ ਦੀ ਪੂਰਤੀ ਕਰਨ ਵਾਸਤੇ ਇਹ ਨਸ਼ੀਲੀਆਂ ਗੋਲੀਆਂ ਲੈ ਕੇ ਆ ਰਿਹਾ ਸੀ।
ਜੀ ਸੁਖਦੇਵ ਜੀ, ਸਾਡੇ ਨਾਲ ਰੂਬਰੂ ਹੋਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਤੁਸੀਂ ਇਹ ਮੁਲਜ਼ਮ ਫੜਿਆ, ਕਿਹੜੇ ਦੋਸ਼ 'ਚ ਫੜਿਆ ਜੀ? ਇਸ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਸਾਡੀ ਪੁਲਿਸ ਪਾਰਟੀ ਨੇ ਹਾਈਟੈਕ ਨਾਕਾ ਲਗਾਇਆ ਹੋਇਆ ਸੀ। ਦੌਰਾਨੇ ਹਾਈਟੈਕ ਨਾਕਾ ਆਂਸਰੋਂ ਚੈਕਿੰਗ ਚੱਲ ਰਹੀ ਸੀ ਸਾਡੀ। ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਡੀਐਸਪੀ ਸਾਹਿਬ ਸ੍ਰੀ ਸ਼ਾਮ ਸੁੰਦਰ ਦੇ ਸਖਤ ਹੁਕਮ ਅਨੁਸਾਰ ਚੈਕਿੰਗ ਕਾਫੀ ਵੱਡੇ ਪੱਧਰ ਤੇ ਚੱਲ ਰਹੀ ਸੀ। ਜਦੋਂ ਇੱਕ ਬੱਸ ਰੋਪੜ ਸਾਈਡ ਵੱਲੋਂ ਆਈ, ਸਾਡੀ ਪੁਲਿਸ ਪਾਰਟੀ ਚੈਕਿੰਗ ਦੌਰਾਨ ਇੱਕ ਸ਼ਖਸ ਜਿਹੜਾ ਬੱਸ 'ਚੋਂ ਉਤਰ ਕੇ ਪੈਦਲ ਪਿੱਛੇ ਵੱਲ ਨੂੰ ਤੁਰ ਪਿਆ। ਸਾਡੇ ਸਬ ਇੰਸਪੈਕਟਰ ਜਗਤਾਰ ਸਿੰਘ ਨੇ ਜਦੋਂ ਉਹਨੂੰ ਨਾਂ ਪਤਾ ਪੁੱਛਿਆ ਤਾਂ ਉਹਦਾ ਨਾਂ ਦੱਸਿਆ ਨੇ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਪਿੰਡ ਚੱਕ ਸਿੰਘ, ਇਹ ਥਾਣਾ ਗੜ੍ਹਸ਼ੰਕਰ ਚ ਪੈਂਦਾ ਜੀ। ਤੇ ਜਦੋਂ ਤਲਾਸ਼ੀ ਲਈ, ਇਹਦੇ ਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਜੀ। ਨਸ਼ੀਲੀਆਂ ਗੋਲੀਆਂ ਹੈਗੀਆਂ ਅਲਪਾ ਜੋਨਲ ਤੇ ਇਹਦੀ ਗਿਣਤੀ ਕੀਤੀ ਤਾਂ ਇਹ 1000 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। FIR ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆਂਦੀ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਕੇ ਕਰਕੇ ਫਿਰ ਰਿਮਾਂਡ ਤੇ ਪੁੱਛਗਿੱਛ ਕੀਤੀ ਜਾਊਗੀ।
ਕੋਈ ਪੁੱਛਗਿੱਛ ਦੌਰਾਨ ਨੇ ਦੱਸਿਆ ਕਿ ਇਹ ਨਸ਼ੇ ਕਰਨ ਦਾ ਆਦੀ ਹੈ ਜਾਂ ਕਿ ਵੀ ਸੇਲ ਕਰਨ ਲੈ ਕੇ ਨਸ਼ੇ ਦੀਆਂ ਗੋਲੀਆਂ?
ਪਹਿਲਾਂ ਇਹਨੇ ਦੱਸਿਆ ਜੀ ਮੈਂ ਨਸ਼ੇ ਕਰਦਾ, ਆਪ ਖੁਦ ਖਾਨਾ ਤੇ ਇਹ ਦਿੱਲੀ ਸਾਈਡ ਤੋਂ ਲੈ ਕੇ ਆਇਆ।
ਹਾਂ। ਜੀ।
ਇਹਦਾ ਪੂਰਾ ਐਡਰੈਸ ਤਸਦੀਕ ਕਰਾਂਗੇ ਕਿੱਥੋਂ ਲੈ ਕੇ ਆਇਆ ਜਾਂ ਇਹ ਅੱਗੇ ਕਿੱਥੇ ਵੇਚਦਾ, ਉਹ ਤਫਤੀਸ਼ ਦੌਰਾਨ ਸਾਹਮਣੇ ਆਇਆ। ਅਗਲੀ ਕਾਰਵਾਈ ਅਸੀਂ ਅਮਲ ਚ ਲਿਆਵਾਂਗੇ।
ਇਹਨੇ ਕੀ ਆਗਿਆ ਕਿ ਪਹਿਲੀ ਵਾਰ ਆਇਆ ਕਿ ਪਹਿਲੇ ਵੀ ਇਸ ਤਰ੍ਹਾਂ ਧੰਦਾ ਕਰਦਾ ਜੀ ਇਹ?
ਫਿਲਹਾਲ ਤਾਂ ਜੀ ਕਹਿੰਦਾ ਮੈਂ ਇੱਕ ਜਾਂ ਪਹਿਲੀ ਵਾਰੀ ਆਇਆ। ਰਿਮਾਂਡ ਤੇ ਅਸੀਂ ਪੁੱਛਗਿੱਛ ਤੇ ਤੱਥ ਸਾਹਮਣੇ ਆਉਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ।